The Sunday Show ਦੇ ਇਸ ਆਖਰੀ ਪੜਾਅ ਦੇ ਵਿੱਚ ਸਵਾਗਤ ਹੈ। ਅੰਤਰਰਾਸ਼ਟਰੀ ਮਾਮਲੇ ਤੇ ਗੱਲ ਕਰਾਂਗੇ ਗਿੱਲ ਸਾਹਿਬ। ਦਲਾਈ ਲਾਮਾ ਉਹਨਾਂ ਦਾ ਜਿਹੜਾ ਉਹ ਕਨੈਕਸ਼ਨ ਅਮਰੀਕਾ ਦੇ ਨਾਲ ਫਿਰ ਦਾ ਜਿਹੜਾ ਸਥਾਪਿਤ ਹੋਣਾ, ਇਹਨਾਂ ਦਾ ਉੱਥੇ ਜਾਣਾ ਜਾਂ ਉਹਨਾਂ ਦਾ ਇੱਥੇ ਆਉਣਾ, ਚੀਨ ਨੂੰ ਇਹ ਗੱਲ ਜਿਹੜੀ ਹੈ ਉਹ ਭਾ ਨਹੀਂ ਰਹੀ, ਕਿਵੇਂ ਦੇਖਦੇ ਹੋ ਜੀ ਇਸ ਨੂੰ?
ਬਿਲਕੁਲ ਭੰਮ ਸਾਹਿਬ, ਇਹ ਜਿਹੜਾ ਪਿਛਲੇ ਹਫਤੇ ਇਸੇ ਜਿਹੜਾ ਇੱਕ ਅਮਰੀਕਾ ਦਾ ਬਾਈਪਾਰਟੀਸਨ ਵਫਦ ਜਾ ਕੇ ਦਲਾਈ ਲਾਮਾ ਨੂੰ, his ਹੋਲੀਨੈਸ ਨੂੰ ਧਰਮਸ਼ਾਲਾ ਵਿਖੇ ਮਿਲਿਆ, ਜਿਨ੍ਹਾਂ ਨੂੰ ਲੀਡ ਨੈਂਸੀ ਪਲੋਸੀ ਕਰ ਰਹੇ ਸੀ ਜਿਹੜੇ ਫਾਰਮਰ ਸਪੀਕਰ। ਉਹਨਾਂ ਨੇ ਜਿਹੜੀ ਤਿੱਬਤਨ ਪਾਰਲੀਮੈਂਟ ਇਨ ਐਗਜ਼ਾਈਲ ਹੈ ਉਸ ਤੇ ਜਾ ਕੇ ਉਹਦੇ ਵਿੱਚ ਪਾਰਟਿਸਿਪੇਟ ਵੀ ਕੀਤਾ, ਉਸ ਨੂੰ ਸੰਬੋਧਨ ਵੀ ਕੀਤਾ ਤੇ ਉਹਨਾਂ ਨੇ ਬਹੁਤ ਕਰੜਾ ਜਿਹੜਾ ਸੁਨੇਹਾ ਇੱਕ ਉਹ ਚਾਈਨਾ ਨੂੰ ਧਰਮਸ਼ਾਲਾ ਤੋਂ ਦਿੱਤਾ ਕਿਉਂਕਿ ਜਿਹੜੀ ਡਿਪਲੋਮੇਸੀ ਹੈ ਭੰਮ ਸਾਹਿਬ, ਉਹ ਸਿਰਫ ਰਾਜਧਾਨੀਆਂ ਤੋਂ ਨਹੀਂ ਚੱਲਦੀ। ਕਈ ਵਾਰ ਜਿਹੜੇ ਛੋਟੇ ਛੋਟੇ ਸ਼ਹਿਰ ਹੈ ਉਹ ਵੀ ਡਿਪਲੋਮੇਸੀ ਦੇ ਵਿੱਚ ਜਿਹੜੀ ਵੱਡੀ ਭੂਮਿਕਾ ਰੱਖਦੇ, ਜਿਸ ਤਰ੍ਹਾਂ ਕਿ ਧਰਮਸ਼ਾਲਾ ਜਿੱਥੋਂ ਕਿ ਤਿੱਬਤ ਦੀ ਗਵਰਨਮੈਂਟ ਇਨ ਐਗਜ਼ਾਈਲ ਚੱਲ ਰਹੀ ਹੈ।
ਉੱਥੋਂ ਵੀ ਭੂਮਿਕਾ ਦੱਸਦੇ ਆ,
ਸੋ ਉਹਨਾਂ ਨੇ ਬਹੁਤ ਕਰੜਾ ਸੁਨੇਹਾ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਦਲਾਈ ਲਾਮਾ ਦੀ ਜਿਹੜੀ ਰੂਹਾਨੀਅਤ ਹੈ, ਜਿਹੜਾ ਉਹਨਾਂ ਦਾ ਸੁਨੇਹਾ ਹੈ ਸ਼ਾਂਤੀ ਦਾ, ਉਹ ਸਦਾ ਜਿਉਂਦਾ ਰਹੇਗਾ। ਤੇ ਉਹਨਾਂ ਨੇ ਪ੍ਰੈਜ਼ੀਡੈਂਟ ਆਫ ਚਾਈਨਾ ਨੂੰ ਸਿੱਧਾ ਸੰਬੋਧਨ ਕਰਦੇ ਹੋਏ ਕਿਹਾ ਕਿ "Nobody would remember you." ਸੋ ਕਿ ਜਿਹੜੀ ਕਿ ਇੱਕ ਬੜੀ ਸਖਤ ਸ਼ਬਦਾਵਲੀ ਸੀ। ਹੁਣ ਭੰਮ ਸਾਹਿਬ, ਚਾਈਨਾ ਨੇ ਇਸ ਦੇ ਉੱਤੇ ਕੜਾ ਰਿਐਕਸ਼ਨ ਦਿੰਦੇ ਹੋਏ ਦਲਾਈ ਲਾਮਾ ਦੇ ਉੱਤੇ ਇਲਜ਼ਾਮ ਲਗਾਇਆ ਕਿ ਉਹ ਸੈਪਰੇਟਿਸਟ ਜਿਹੜੀਆਂ ਹੈ ਚੀਨ ਨੂੰ ਤੋੜਨ ਵਾਸਤੇ, ਕਿਉਂਕਿ ਉਹ ਕਹਿੰਦੇ ਆ ਕਿ ਜਿਹੜਾ ਤਿੱਬਤ ਹੈ ਉਹ ਚੀਨ ਦਾ ਹਿੱਸਾ ਹੈ, ਉਹ ਇੰਡੀਪੈਂਡੈਂਟ ਕੰਟਰੀ ਨਹੀਂ ਸੀ ਕਦੇ ਵੀ, ਚੀਨ ਦਾ ਇੱਕ ਹਿੱਸਾ ਹੈ, ਇਸ ਲਈ ਉਹ ਚੀਨ ਦੀ ਨੂੰ ਤੋੜਨ ਦੇ ਵਾਸਤੇ ਜਿਹੜੀਆਂ ਉਹ ਕਾਰਵਾਈਆਂ ਦਲਾਈ ਲਾਮਾ ਦੇ ਉੱਤੇ ਹਮੇਸ਼ਾ ਵੀ ਇਲਜ਼ਾਮ ਲਗਾਉਂਦੇ ਆ। ਤੁਹਾਨੂੰ ਪਤਾ ਹੈ 1959 ਤੋਂ ਦਲਾਈ ਲਾਮਾ ਨੂੰ ਭਾਰਤ ਨੇ ਸ਼ਰਨ ਦਿੱਤੀ ਸੀ। ਪਰ ਇਹ ਜਿਹੜਾ ਭਾਰਤ ਵੱਲੋਂ ਅਮਰੀਕਾ ਦੇ ਵਫਦ ਨੂੰ ਇੱਕ ਪਲੇਟਫਾਰਮ ਦੇਣਾ, ਧਰਮਸ਼ਾਲਾ ਦੇ ਵਿੱਚ ਖੜ ਕੇ ਚੀਨ ਦੇ ਖਿਲਾਫ ਅਜਿਹੀ ਬਿਆਨਬਾਜ਼ੀ ਕਰਨ ਦੀ, ਉਹ ਵੀ ਇੱਕ ਸੁਨੇਹਾ ਇੱਕ ਖਾਸ ਤਰ੍ਹਾਂ ਦਾ ਦਿੰਦਾ ਹੈ ਕਿ ਕਿਸ ਤਰ੍ਹਾਂ ਦੀ ਜਿਹੜੀ ਅਲਾਈਨਮੈਂਟ ਹੈ ਹੁਣ ਉਹ ਇੰਟਰਨੈਸ਼ਨਲੀ ਉਹ ਬਣਦੀ ਜਾ ਰਹੀ ਹੈ। ਤੇ ਫਿਰ ਉਸ ਤੋਂ ਬਾਅਦ ਭੰਮ ਸਾਹਿਬ ਹੁਣ ਆਪਣੇ ਇਲਾਜ ਦੇ ਵਾਸਤੇ his ਹੋਲੀਨੈਸ ਦਲਾਈ ਲਾਮਾ ਉਹ ਯੂਐਸ 'ਚ ਟਰੈਵਲ ਕਰ ਰਹੇ ਹੈ। ਯੂਐਸ ਦੇ ਵਿੱਚ ਉਹਨਾਂ ਦਾ ਜਿਹੜਾ ਟਰੈਵਲ ਕਰਨਾ ਯੂਰਪ ਥਾਈਂ ਹੁੰਦੇ ਹੋਏ, ਤੇ ਇਹ ਵੀ ਭੰਮ ਸਾਹਿਬ ਹੁਣ ਕਿਆਸ ਰਹੀਆਂ ਲਾਈਆਂ ਜਾ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਯੂਐਸ ਪ੍ਰੈਜ਼ੀਡੈਂਟ ਜੋ ਬਾਈਡਨ ਜਿਹੜਾ ਤਿੱਬਤ ਐਕਟ ਹੈ ਉਸ ਨੂੰ ਸਾਈਨ ਕਰਨ ਦਲਾਈ ਲਾਮਾ ਦੀ ਪ੍ਰੈਜ਼ੈਂਸ ਦੇ ਵਿੱਚ। ਸੋ ਜਿਹੜਾ ਕਿ ਇੱਕ ਵਨ ਚਾਈਨਾ ਪਾਲਿਸੀ ਹੈ, ਜਿਹੜੀ ਚਾਈਨਾ ਦੀ ਏਕਤਾ ਤੇ ਅਖੰਡਤਾ ਦੀ ਜਿਹੜੀ ਵਨ ਚਾਈਨਾ ਪਾਲਿਸੀ ਹੈ, ਚਾਹੇ ਤਾਈਵਾਨ ਦਾ ਤਾਂ ਚਲੋ ਅਲੱਗ ਮਸਲਾ ਹੈ, ਉਸ ਨੂੰ ਇੱਕ ਸਿੱਧਾ ਡਾਇਰੈਕਟ ਚੈਲੰਜ ਹੋਵੇਗਾ।
ਜੀ ਬਿਲਕੁਲ।
ਤੇ ਉਸ ਦੇ ਵਿੱਚ ਭੰਮ ਸਾਹਿਬ, ਜਿਹੜਾ ਭਾਰਤ ਹੈ ਉਹ ਮਹੱਤਵਪੂਰਨ ਰੋਲ ਅਦਾ ਕਰਨ ਜਾ ਰਿਹਾ ਹੈ, ਕਿਉਂਕਿ ਦਲਾਈ ਲਾਮਾ ਜਿਹੜੇ
ਉਹ ਭਾਰਤ ਦੇ ਵਿੱਚ ਹੈ,
ਭਾਰਤ ਦੇ ਵਿੱਚ ਉਹ ਰਹਿ ਰਹੇ ਹੈ ਧਰਮਸ਼ਾਲਾ ਦੇ ਵਿੱਚ। ਜਿਹੜਾ ਤਿੱਬਤ ਹੈ, ਉਹ ਇਮੀਡੀਏਟਲੀ ਜਿਹੜਾ ਬਾਰਡਰ ਤਿੱਬਤ ਦਾ, ਉਹ ਭਾਰਤ ਦੇ ਨਾਲ ਲੱਗਦਾ ਹੈ ਸੋ ਅੰਤਰਰਾਸ਼ਟਰੀ ਮਾਮਲਿਆਂ ਦੇ ਵਿੱਚ ਭੰਮ ਸਾਹਿਬ ਇਹ ਕਾਫੀ ਇੱਕ ਡਿਵੈਲਪਮੈਂਟ ਜਿਹੜੀ ਹੋਈ ਹੈ, ਜਿਹੜੀ ਕਿ ਇੱਕ ਦਿਸ਼ਾ ਸਾਨੂੰ ਦਿਖਾ ਰਹੀ ਹੈ ਵੀ ਫਿਊਚਰ ਦੇ ਵਿੱਚ ਜਿਹੜੀਆਂ ਗੱਲਾਂ ਨੇ ਉਹ ਕਿਸ ਤਰਫ ਜਾ ਸਕਦੀਆਂ ਨੇ।
ਜੀ। ਜੀ। ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਗਿੱਲ ਸਾਹਿਬ ਅੱਜ ਦੇ ਇਸ ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ। ਮਿਲਾਂਗੇ ਅਗਲੇ ਐਤਵਾਰ ਜੀ, ਸ਼ੁਕਰੀਆ ਜੀ।